ਭਇਆ ਦਿਵਾਨਾ ਸ਼ਾਹ ਕਾ ਨਾਨਕ ਬਉਰਾਨਾ ਬਉਰਾਨਾ। ਭਇਆ ਦਿਵਾਨਾ ਸ਼ਾਹ ਕਾ ਨਾਨਕ ਬਉਰਾਨਾ ਬਉਰਾਨਾ। ਜਪੋ। ਭਇਆ ਦਿਵਾਨਾ ਸ਼ਾਹ ਕਾ ਨਾਨਕ ਬਉਰਾਨਾ ਬਉਰਾਨਾ। ਹਉ ਹਰ ਬਿਨ ਅਵਰ ਨਾ ਜਾਣਾ ਨਾਨਕ ਬਉਰਾਨਾ ਬਉਰਾਨਾ। ਭਇਆ ਦਿਵਾਨਾ ਸ਼ਾਹ ਕਾ ਨਾਨਕ ਬਉਰਾਨਾ ਬਉਰਾਨਾ। ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ। ਕੋਈ ਆਖੈ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੈ ਆਦਮੀ, ਨਾਨਕ ਵਿਚਾਰਾ। ਕੋਈ ਆਖੈ ਆਦਮੀ, ਨਾਨਕ ਵਿਚਾਰਾ। ਭਇਆ ਦੀਵਾਨਾ ਸ਼ਾਹ ਕਾ ਨਾਨਕ ਬਉਰਾਨਾ ਬਉਰਾਨਾ। ਭਇਆ ਦੀਵਾਨਾ ਸ਼ਾਹ ਕਾ ਨਾਨਕ ਬਉਰਾਨਾ ਬਉਰਾਨਾ। ਤੋ ਦੀਵਾਨਾ ਜਾਣੀਐ ਦੀਵਾਨਾ ਹੋਏ। ਤੋ ਦੀਵਾਨਾ ਜਾਣੀਐ ਜਪੈ ਦੀਵਾਨਾ ਹੋਏ। ਏਕੀ ਸਾਹਿਬ ਬਾਹਰਾ, ਦੂਜਾ ਅਵਰ ਨ ਜਾਣੈ ਕੋਏ। ਏਕੀ ਸਾਹਿਬ ਬਾਹਰਾ, ਦੂਜਾ ਅਵਰ ਨ ਜਾਣੈ ਕੋਏ। ਹੁਕਮ ਪਛਾਨੇ ਖਸਮ ਕਾ, ਦੂਜੀ ਅਵਰ ਸਿਆਣਪ ਕਾਏ। ਹਉ ਹਰ ਬਿਨ ਅਵਰ ਨ ਜਾਣਾ, ਨਾਨਕ ਬੋਰਾਨਾ ਬੋਰਾਨਾ। ਹਉ ਹਰ ਬਿਨ ਔਰ ਨ ਜਾਣਾ, ਨਾਨਕ ਬੋਰਾਨਾ ਬੋਰਾਨਾ। ਭਇਆ ਦੀਵਾਨਾ ਸ਼ਾਹ ਕਾ, ਨਾਨਕ ਬੋਰਾਨਾ ਬੋਰਾਨਾ। ਭਇਆ ਨਾਨਕ ਬੋਰਾਨਾ ਬੋਰਾਨਾ। ਬਹੁਤ ਅੱਛੇ। ਤੋ ਦੀਵਾਨਾ ਜਾਣੀਐ ਜਾਂ ਸਾਹਿਬ ਧਰੇ ਪਿਆਰ।
ਮੰਦਾ ਜਾਣੈ ਆਪ ਕੋ, ਅਵਰ ਭਲਾ ਸੰਸਾਰ। ਹਾਂ, ਮੰਦਾ ਜਾਣੈ ਆਪ ਕੋ, ਅਵਰ ਭਲਾ ਸੰਸਾਰ। ਆ ਆ ਅਵਰ ਭਲਾ ਸੰਸਾਰ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋ। ਕਬੀਰ ਸਭ ਤੇ ਹਮ ਬੁਰੇ, ਮੰਦਾ ਜਾਣੇ ਆਪ ਕੋ। ਆ ਮੰਦਾ ਜਾਣੇ ਆਪ ਕੋ, ਅਵਰ ਭਲਾ ਸੰਸਾਰ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਇ। ਜਿਨ ਐਸਾ ਕਰ ਬੂਝਿਆ, ਮੀਤ ਹਮਾਰਾ ਸੋਇ। ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ।
ਹਮ ਨਹੀਂ ਚੰਗੇ, ਬੁਰਾ ਨਹੀਂ ਕੋਇ।
ਪ੍ਰਣਵਤ ਨਾਨਕ ਤਾਰੇ ਸੋਏ ਜੀ, ਪ੍ਰਣਵਤ ਨਾਨਕ ਤਾਰੇ ਸੋਏ। ਸਤਿਗੁਰ ਕਹਿੰਦੇ ਨੇ, ਤੂੰ ਕਿਸ ਗੱਲ ਦਾ ਹੰਕਾਰ ਕਰਦਾ ਹੈ? ਆਪਣੇ ਵੱਡੇਪਨ ਦਾ ਕਰਦਾ ਹੈ, ਧਨ ਦਾ ਕਰਦਾ ਹੈ, ਬਾਡੀ ਦਾ ਕਰਦਾ ਹੈ, ਪ੍ਰਤਿਭਾ ਦਾ ਕਰਦਾ ਹੈ, ਕਿਸ ਚੀਜ਼ ਦਾ ਅਭਿਮਾਨ ਹੈ ਜਿਹਦੇ ਨਾਲ ਤੂੰ ਦੂਸਰਿਆਂ ਨੂੰ ਛੋਟਾ ਤੇ ਆਪਣੇ ਆਪ ਨੂੰ ਦੀਰਘ ਮੰਨਦਾ ਹੈ? ਆਪਸ ਕੋ ਦੀਰਘ ਕਰ ਮਾਨੇ, ਔਰਨ ਕੋ ਲਗ ਮਾਤ।
ਇਹ ਆਦਮੀ ਦੇ ਮਨ ਦਾ ਸੁਭਾਅ ਹੈ ਕਿ ਆਪਣਾ ਗੁਣ ਵੇਖਣਾ ਤੇ ਦੂਸਰੇ ਦਾ ਔਗਣ ਦੇਖਣਾ। ਗੁਰੂ ਕਹਿੰਦੇ ਨਹੀਂ, ਪਹਿਲਾਂ ਆਪਣੇ ਆਪ ਨੂੰ ਮੰਦਾ ਸਮਝ, ਮੰਦਾ ਭਾਵ ਕੀ ਨੀਵਾਂ, ਆਪਣੀ ਹਸਤੀ ਨੂੰ ਮਿਟਾ ਦੇ। ਅਗਰ ਤੂੰ ਚਾਹੁੰਦਾ ਕਿ ਸੰਸਾਰ ਦੇ ਵਿੱਚ ਕੋਈ ਤੈਨੂੰ ਰੁਤਬਾ, ਕੋਈ ਪੋਜੀਸ਼ਨ ਵੱਡੀ ਮਿਲੇ, ਕਿ ਦੁਨੀਆ ਵੀ ਤੈਨੂੰ ਨਮਸਕਾਰ ਕਰੇ, ਤੇ ਇਹਦੀ ਜੁਗਤ ਹੈ ਕਿ ਆਪ ਗਵਾਈਐ ਤਾਂ ਸ਼ਉ ਪਾਈਐ, ਔਰ ਕੈਸੀ ਚਤੁਰਾਈ। ਹੋਰ ਕਾਹਦੀ ਸਿਆਣਪ ਹੈ? ਕੋਈ ਸਿਆਣਪ, ਕੋਈ ਅਕਲ, ਕੋਈ ਗਿਆਨ ਕੰਮ ਨਹੀਂ ਆਉਂਦਾ ਇੱਥੇ, ਤੇ ਆਪਣੇ ਆਪ ਨੂੰ ਖਤਮ ਕਰਨਾ ਪੈਂਦਾ ਹੈ। ਕਿਸੇ ਸ਼ਾਇਰ ਨੇ ਬੜਾ ਸੁੰਦਰ ਲਿਖਿਆ ਹੈ ਕਿ ਮਿਟਾ ਦੇ ਆਪਣੀ ਹਸਤੀ, ਮਿਟਾ ਦੇ ਆਪਣੀ ਹਸਤੀ ਅਗਰ ਕੁਛ ਮਰਤਬਾ ਚਾਹੀਏ। ਮਰਤਬਾ ਦਾ ਮਤਲਬ ਮੈਂ ਕੁਛ ਕੋਈ ਕਿਸੇ ਗੱਲ ਤੇ ਕਿਸੇ ਜਗ੍ਹਾ ਤੇ ਪਹੁੰਚਣਾ ਚਾਹੁੰਦਾ ਹੈ, ਕੋਈ ਪੋਜੀਸ਼ਨ, ਕੁਛ ਲੈਵਲ ਹਾਸਲ ਕਰਨਾ ਚਾਹੁੰਦਾ ਹੈ, ਮਰਤਬਾ ਉਹਨੂੰ ਕਹਿੰਦੇ ਨੇ ਪੋਜੀਸ਼ਨ। ਮਿਟਾ ਦੇ ਆਪਣੀ ਹਸਤੀ ਅਗਰ ਕੁਛ ਮਰਤਬਾ ਚਾਹੀਏ, ਕਿ ਦਾਣਾ ਖਾਕ ਮੇਂ ਮਿਲ ਕੇ ਗੁਲੇ ਗੁਲਜ਼ਾਰ ਹੋਤਾ ਹੈ। ਉਹ ਬੀਜ ਜਿਹੜਾ ਆਪਣਾ ਆਪ ਮਿਟਾ ਦਿੰਦਾ ਨਾ, ਉਹੀ ਬੜਾ ਵੱਡਾ ਦਰਖਤ ਬਣਦਾ ਹੈ। ਉਸ ਨੂੰ ਬੜੇ ਰਸ ਭਰੇ ਫਲ ਲੱਗਦੇ ਨੇ, ਫੁੱਲ ਲੱਗਦੇ ਨੇ, ਸੰਸਾਰ ਉਹਦੀ ਛਾਂ ਦੇ ਹੇਠਾਂ ਬਹਿੰਦਾ ਹੈ। ਇਸ ਤਰ੍ਹਾਂ ਮਹਾਂਪੁਰਖ ਜਿਹੜੇ ਨੇ, ਸੰਤ ਲੋਕ, ਗੁਰੂ ਲੋਕ, ਵਲੀ ਅੱਲਾ ਜਿਹੜੇ ਹੁੰਦੇ ਨੇ, ਉਹ ਆਪਣੇ ਆਪ ਨੂੰ ਨਹੀਂ ਮੰਨਦੇ। ਉਹ ਕਹਿੰਦੇ ਨੇ ਜਦ ਤੱਕ ਆਦਮੀ ਆਪਣੇ ਵੱਲ ਨਾ ਨਾ ਵੇਖੇ। ਗੁਰੂ ਅੰਗਦ ਦੇਵ ਮਹਾਰਾਜ ਦਾ ਇੱਕ ਸ਼ਲੋਕ ਹੈ, ਪੰਜ ਛੇ ਪੰਕਤੀਆਂ ਹਨ ਇਹਦੀਆਂ, ਔਰ ਜੀਵਨ ਦੀਆਂ ਇਹ ਛੇ ਜੁਗਤਾਂ ਹਨ ਅਗਰ ਕੋਈ ਪਛਾਣੇ ਤੇ। ਉਹ ਸ਼ਲੋਕ ਦੀ ਪਹਿਲੀ ਪੰਕਤੀ ਹੈ, ਨਾਨਕ ਪਰਖੈ ਆਪ ਕੋ ਤਾਂ ਪਾਰਖ ਜਾਣ। ਸਤਿਗੁਰ ਕਹਿੰਦੇ ਨੇ ਕਿ ਹੇ ਮਨੁੱਖ, ਉਹਨਾਂ ਦੀ ਆਗਿਆ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ, ਜੇ ਤੈਨੂੰ ਸੰਸਾਰ ਵਿੱਚ ਕੋਈ ਕਿਸੇ ਨੂੰ ਪਰਖਣ ਦਾ ਕੋਈ ਮੌਕਾ ਮਿਲ ਜਾਏ ਨਾ, ਕਿਸੇ ਨੂੰ ਪਰਖਣਾ ਹੋਵੇ, ਤੇ ਗੁਰੂ ਕਹਿੰਦੇ ਨੇ ਇਹ ਕੰਮ ਤੂੰ ਆਪਣੇ ਆਪ ਤੋਂ ਸ਼ੁਰੂ ਕਰੀਂ, ਪਹਿਲਾਂ ਆਪਣੇ ਵੱਲ ਦੇਖੀਂ, ਕਿਉਂਕਿ ਅਸੀਂ ਆਪਣੇ ਗੁਣ ਹੀ ਦੇਖਦੇ ਹਾਂ, ਦੂਸਰੇ ਦੇ ਔਗਣ ਵੇਖਦੇ ਹਾਂ। ਲੋਕ ਅਵਗਣ ਕੀ ਬੰਨ੍ਹੇ ਗੰਠੜੀ, ਗੁਣ ਨਾ ਵਿਹਾਜੇ ਕੋਏ। ਗੁਰੂ ਕਹਿੰਦੇ ਨੇ ਨਾਨਕ ਪਰਖੈ ਆਪ ਕੋ, ਪਹਿਲਾਂ ਆਪਣੇ ਆਪ ਨੂੰ ਪਰਖ ਲਈਂ। ਜਦੋਂ ਤੈਨੂੰ ਲੱਗੇਗਾ ਨਾ, ਤੂੰ ਆਪਣੇ ਅੰਦਰ ਨੂੰ ਵੇਖੇਗਾ ਤੇ ਤੈਨੂੰ ਸੰਸਾਰ 'ਚ ਕੋਈ ਬੁਰਾ ਦਿਸੇਗਾ ਵੀ ਨਹੀਂ। ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਕਹਿੰਦੇ ਨੇ ਜਬ ਤਲਕ ਨਾ ਥੀ ਆਪਣੇ ਹਾਲ ਕੀ ਖਬਰ, ਬੜਾ ਪਿਆਰਾ ਸ਼ੇਰ ਹੈ ਉਰਦੂ ਦਾ। जब तलक ना थी अपने हालात की खबर, देखते रहे दूसरों के ऐबो हुनर।
ਜਬ ਪੜੀ ਆਪਣੇ ਹਾਲ ਪੇ ਨਜ਼ਰ ਤੋ ਜਹਾਂ ਮੈਂ ਕੋਈ ਬੁਰਾ ਨਾ ਰਹਾ। ਉਹ ਤਾਂ ਫਿਰ ਸਾਰੇ ਚੰਗੇ ਹੋ ਜਾਂਦੇ ਨੇ। ਪਹਿਲਾਂ ਭਾਈ ਸਾਹਿਬ ਸ਼ਬਦ ਪੜ੍ਹਦੇ ਪਏ ਸਨ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ। ਐਸੀ ਸਮਦ੍ਰਿਸ਼ਟੀ ਸਤਿਗੁਰ ਸੱਚੇ ਪਾਤਸ਼ਾਹ ਜੀ ਉਹ ਗਿਆਨ ਦੇ ਨੇਤਰ ਬਖਸ਼ਿਸ਼ ਕਰ ਦਿੰਦੇ ਨੇ। ਉਹ ਚਕਸ਼ੂ, ਉਹ ਗਿਆਨ ਹਾਸਲ ਹੋ ਜਾਂਦਾ ਜਿਹਦੇ ਨਾਲ ਸਾਰੇ ਬਰਾਬਰ ਦਿਸਣ ਲੱਗ ਪੈਂਦੇ ਨੇ, ਇਕੁਅਲ ਹੋ ਜਾਂਦਾ ਸਾਰਾ ਕੁਝ। ਤੇ ਗੁਰੂ ਦੀ ਬਾਣੀ ਕਹਿੰਦੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਕਿ ਮੰਦਾ ਜਾਣੇ ਆਪ ਕੋ ਅਵਰ ਭਲਾ ਸੰਸਾਰ। ਕਿਤਨੇ ਕਿਤਨੇ ਭਾਰੇ ਲਫ਼ਜ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਆਖੇ ਨੇ। ਕੋਈ ਆਖੇ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ, ਨਾਨਕ ਬੇਚਾਰਾ। ਆਓ ਪੰਕਤੀ ਦੇ ਨਾਲ ਜੁੜਦੇ ਹਾਂ। ਇੱਕ ਦਫਾ ਆਪ ਜੀ ਰਸਨਾ ਪਵਿੱਤਰ ਕਰੋ ਜੀ। ਮੰਦਾ ਜਾਣੇ ਆਪ ਕੋ ਅਵਰ ਭਲਾ ਸੰਸਾਰ, ਮੰਦਾ ਜਾਣੇ ਆਪ ਕੋ ਅਵਰ ਭਲਾ ਸੰਸਾਰ। ਭਇਆ ਦਿਵਾਨਾ ਸਾਹ ਕਾ ਨਾਨਕ ਬਉਰਾਨਾ, ਬਉਰਾਨਾ। ਭਇਆ ਦਿਵਾਨਾ ਜੀ ਨਾਨਕ ਬਉਰਾਨਾ, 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 ਬਉਰਾਨਾ।
ਸ਼ਬਕਾ